ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ, ਮੇਰੇ ਕੋਲੇ ਅਫਸਰ ਮੈਂ ਬੁਲਾਏ ਹੋਏ ਸੀਗੇ, ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ। ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀ ਵੀ ਰਜਿਸਟਰੀ ਹੋਣਗੀਆਂ, ਸਾਰਿਆਂ ਤੋਂ ਐਨਓਸੀ ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ। ਪਰ ਜਿਹੜੇ ਪਹਿਲਾਂ ਕਲੋਨੀਆਂ 'ਚ ਪਲਾਟ ਲੈ ਗਏ, ਗਰੀਬ ਲੈ ਗਏ, ਕੋਈ ਪੈਸਾ ਤੁਹਾਡਾ ਤਾਂ ਪੈਸਾ ਲੱਗ ਗਿਆ ਨਾ, ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗੇ ਹਾਂ। ਕੋਈ ਗੱਲ ਨਹੀਂ, ਦੋ ਚਾਰ ਪੰਜ ਦਸ ਪੰਜਾਹ ਸੌ ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ, ਮੇਰੀ ਇਲੀਗਲ ਕਲੋਨੀ ਵਿਕ ਗਈ, ਚਲੋ ਕੋਈ ਨਹੀਂ, ਖੁਸ਼ ਹੋ ਲੈ ਪੰਜ ਦਿਨ ਦਸ ਦਿਨ ਮਹੀਨਾ ਦੋ ਮਹੀਨੇ, ਅਗਲੀ ਅਗਲੀ ਵੀ ਕੱਟੂਗਾ। ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ। ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਹੈ, ਪਹਿਲਾਂ ਵਾਲੀ ਦਾ ਹਿਸਾਬ ਕਰ ਪਹਿਲਾਂ, ਪਰ ਤੁਹਾਨੂੰ ਅਸੀਂ ਰਜਿਸਟਰੀਆਂ ਵਾਸਤੇ ਰੋਕਦੇ ਨਹੀਂ। ਐਨਓਸੀ ਦੀ ਕਾਫੀ ਵੱਡੀ ਸਮੱਸਿਆ ਸੀ। ਇਸ ਪਿੰਡ ਦੇ ਦੋ ਤਿੰਨ ਕੰਮ ਮੇਰੇ ਨੂੰ ਦਿਖਾਏ ਹੋਏ ਨੇ, ਤਿੰਨ ਸੀਗੇ। ਪਿੰਡ ਡੇਰ ਤੋਂ ਟਿਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ, ਉਹ ਉੱਤੋਂ ਵਗਣ ਲੱਗ ਗਿਆ ਸੀ। ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਏ ਸੀ ਤੇ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਵਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ। ਸੋ ਪਾੜ ਨੂੰ ਵੀ ਪੂਰਿਆ ਗਿਆ। ਪਿੰਡ ਟਿਵਾਣਾ, ਸਰਸੀਣੀ ਤੇ ਸਾਂਦਾਪੁਰ ਦੀ ਜ਼ਮੀਨ 'ਚ ਘੱਗਰ ਨੇ ਵੀ ਕਾਫੀ ਨੁਕਸਾਨ, ਬਾਰਾਂ ਬਾਰਾਂ ਫੁੱਟ ਦੇ ਖੱਡੇ ਪੈ ਗਏ। ਸੋ ਟਿਵਾਣਾ ਤੋਂ ਥੱਲੇ ਦੇ ਪਿੰਡਾਂ ਵਾਸਤੇ ਤਕਰੀਬਨ ਚੌਵੀ ਸੌ ਫੁੱਟ ਲੰਬੀ ਪੱਥਰ ਦੀ ਜਿਹੜੀ ਰਿਵੈਟਮੈਂਟ ਸੀ, ਉਹਦੇ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਸਾਢੇ ਪੰਜ ਕਰੋੜ ਰੁਪਈਆ ਲੱਗੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦਾ ਇੱਕ ਤੁਪਕਾ ਵੀ ਤੁਹਾਡਾ ਨੁਕਸਾਨ ਨਹੀਂ ਕਰ ਸਕੂਗਾ। ਅਸੀਂ ਪੈਸੇ ਮੁਆਵਜ਼ੇ ਤੋਂ ਪਹਿਲਾਂ ਦਿੰਨੇ ਆ, ਇਹ ਤੋਂ ਪਹਿਲਾਂ ਕਿ ਅਸੀਂ ਮੁਆਵਜ਼ਾ ਦਈਏ ਤੁਹਾਨੂੰ ਘੱਗਰ ਦੇ ਟੁੱਟਣ ਦਾ, ਅਸੀਂ ਘੱਗਰ ਹੀ ਠੀਕ ਕਰ ਲਈਏ ਪਹਿਲਾਂ, ਉਹਨੂੰ ਹੀ ਵਿੱਚੋਂ ਸਫਾਈ ਕਰ ਦਈਏ, ਲੋੜ ਹੀ ਨਾ ਪਵੇ ਮੁਆਵਜ਼ੇ ਦੀ। ਇਹ ਜਾਂਦਾ ਘੱਗਰ ਉਹ ਮੂਨਕ ਤੱਕ ਜਾਂਦਾ, ਉੱਥੇ ਅੱਗੇ ਜਾਖਲ ਤੱਕ, ਸਾਡੇ ਲਹਿਰੇ ਅੱਗੇ ਦੇ ਪਿੰਡਾਂ ਜਾਂਦਾ, ਸਰਦੂਲਗੜ੍ਹ ਤੱਕ ਮਾਰੋ ਮਾਰ ਕਰਦਾ ਜਾਂਦਾ। ਪੰਗਾ ਕੀ ਹੈ? ਘੱਗਰ ਨੂੰ ਸਾਫ਼ ਕਰਨ ਵਾਸਤੇ ਸਿਰਫ ਅਪ੍ਰੈਲ ਤੇ ਮਈ ਹੈ ਬਸ। ਜੂਨ 'ਚ ਝੋਨਾ ਲੱਗ ਜਾਂਦਾ, ਅਪ੍ਰੈਲ 'ਚ ਕਣਕ ਖੜੀ ਹੁੰਦੀ ਹੈ। ਪੰਦਰਾਂ ਅਪ੍ਰੈਲ ਤੋਂ ਪੰਦਰਾਂ ਜੂਨ ਤੱਕ ਦੋ ਮਹੀਨੇ ਨੇ ਬਸ।
ਉਦੋਂ ਮਹਿਕਮੇ ਨੂੰ, ਨਹਿਰੀ ਮਹਿਕਮੇ ਨੂੰ ਇਹ ਨਹੀਂ ਪਤਾ ਹੁੰਦਾ ਸਾਨੂੰ ਪੈਸੇ ਮਿਲਣਗੇ ਜਾਂ ਨਾ ਆਹ ਬਜਟ ਦੇ ਵਿੱਚੋਂ। ਸੋ ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਨੂੰ ਇੰਨੇ ਪੈਸੇ ਮਿਲਣਗੇ, ਤੁਸੀਂ ਜੇਸੀਬੀਆਂ ਚਲਾ ਲਿਓ, ਪਹਿਲਾਂ ਹੀ ਸਾਫ਼ ਕਰ ਦਿਓ, ਇਹ ਤੋਂ ਪਹਿਲਾਂ ਕਿ ਉਹ ਨੁਕਸਾਨ ਕਰੇ। ਆਹ ਇਹਨੂੰ ਕਹਿੰਦੇ ਆ ਵਿਜ਼ਨ, ਇਹਨੂੰ ਕਹਿੰਦੇ ਆ ਲੰਮੀਆਂ ਪਲੈਨਿੰਗਾਂ। ਬਾਕੀ ਇੱਕ ਅੰਡਰ ਬ੍ਰਿਜ ਦਾ ਪੰਗਾ, ਇੱਥੇ ਪਾਣੀ ਖੜਦਾ। ਕਿੰਨਾ ਡੀਸੀ ਸਾਹਿਬ ਕਿਤੇ ਹੈ? ਪੌਣੇ ਦੋ ਕਰੋੜ ਰੁਪਇਆ ਆ ਗਿਆ, ਉਹ ਆ ਗਈ, ਪੌਣੇ ਦੋ ਕਰੋੜ ਦੀ ਅਪਰੂਵਲ ਆ ਗਈ, ਉਹਨੂੰ ਠੀਕ ਕਰਾਂਗੇ ਜਿਹੜਾ ਪਾਣੀ ਖੜਦਾ ਅੰਡਰ ਬ੍ਰਿਜ ਦੇ ਵਿੱਚ। ਇਸ ਪਿੰਡ ਦੇ ਵਿੱਚ ਟਿਊਬਵੈੱਲ ਹੈ ਨਹੀਂ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਪੈਸੇ ਆ ਗਏ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਤਾ ਵੀ ਅੱਠ ਘੰਟਿਆਂ 'ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ? ਤੁਸੀਂ ਅੱਠ ਘੰਟੇ ਦਿੰਦੇ ਨਾ, ਅੱਠ ਘੰਟੇ? ਕਹਿੰਦੇ ਹਾਂਜੀ। ਕਿਹਨੇ ਕਹਿਤਾ ਵੀ ਅੱਠ ਘੰਟਿਆਂ 'ਚ ਸਾਰਾ ਝੋਨਾ ਜਿਹੜਾ ਹੈ ਉਹ 'ਚ ਪਾਣੀ, ਔਰ ਅੱਠ ਘੰਟਿਆਂ 'ਚ ਵੀ ਦੋ ਦੋ ਘੰਟਿਆਂ ਬਾਅਦ ਅੱਧੇ ਅੱਧੇ ਘੰਟੇ ਤੇ ਕੱਟ ਲਿਆ, ਉਹਨੂੰ ਖਾਲ ਮਰ ਜਾਂਦਾ। ਮੈਂ ਕਿਹਾ, ਮੈਂ ਪੁੱਛਿਆ ਖਾਲ ਮਰਨਾ ਪਤਾ ਹੈ ਤੁਹਾਨੂੰ? ਕਹਿੰਦੇ ਨਹੀਂ ਜੀ। ਮੈਂ ਕਿਹਾ ਵੀ ਅੱਠ ਘੰਟੇ ਕਿਵੇਂ ਬਣਾਤੇ ਤੁਸੀਂ? ਕਹਿੰਦੇ ਸੈਕਟਰੀ ਲੈਵਲ ਦੀ ਮੀਟਿੰਗ ਹੋਈ ਸੀ, ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ, ਉਹ 'ਚ ਡਿਸਾਈਡ ਕੀਤਾ ਗਿਆ। ਮੈंने ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਤੁਹਾਡੀ? ਕਹਿੰਦੇ ਇਹ ਕੀ ਹੋਤਾ ਹੈ? ਮੈਂ ਕਿਹਾ ਨੱਕਾ, ਕਦੇ ਨੱਕੇ ਤੇ ਬਹਿ ਕੇ ਮੀਟਿੰਗ ਕੀਤੀ ਹੈ ਵੀ ਅੱਠ ਘੰਟੇ ਖਾ ਕਿਆਰਾ ਭਰਦਾ ਜਾਂ ਨਹੀਂ? ਨਹੀਂ। ਮੈਂ ਕਿਹਾ ਆਪਾਂ ਨੱਕਾ ਲੈਵਲ ਦੀ ਮੀਟਿੰਗ ਰੱਖਾਂਗੇ ਅੱਗੇ। ਯਾਰ ਕਮਾਲ ਹੈ ਯਾਰ। ਮੈਂ ਕਿਹਾ ਇੱਕ ਕੰਮ ਕਰੋ, ਤੁਸੀਂ ਚਾਰ ਦਿਨਾਂ 'ਚ ਅੱਠ ਅੱਠ ਘੰਟੇ ਦਿਓਗੇ ਬਿਜਲੀ, ਉਹ ਵੀ ਕੱਟ ਕੱਟ ਕੇ। ਜ਼ਿਮੀਂਦਾਰ ਜਿਹੜਾ ਚਾਰੇ ਦਿਨ ਅੱਠ ਅੱਠ ਘੰਟੇ ਉਹਨੇ ਖੜਨ ਨਹੀਂ ਦੇਣਾ ਟਿਊਬਵੈਲ। ਤੁਸੀਂ ਕੰਮ ਕਰੋ, ਚਾਰ ਦਿਨਾਂ 'ਚ ਦਿੰਦੇ ਹੋ ਬੱਤੀ ਘੰਟੇ, ਤੁਸੀਂ ਤਿੰਨ ਦਿਨ ਗਿਆਰਾਂ ਗਿਆਰਾਂ ਘੰਟੇ ਦਿਓ। ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਵੱਟਾਂ ਤੋੜ ਕੇ ਦੂਜੇ ਦੇ ਖੇਤ 'ਚ ਪਾਣੀ ਪਾ ਦੂਗਾ ਵੀ ਚਲ ਬਿਜਲੀ ਹੈਗੀ ਹੈ। ਉਹ ਨੌ ਜਾਂ ਦਸ ਘੰਟਿਆਂ ਬਾਅਦ ਮੋਟਰ ਬੰਦ ਕਰ ਦੂਗਾ। ਉਹ ਤੋਂ ਬਾਅਦ ਤਿੰਨ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਹਫ਼ਤੇ 'ਚ ਕਿੰਨੀ ਦਿੰਦੇ ਹੋ? ਕਹਿੰਦੇ ਜੀ ਅੱਠ ਨੂੰ ਲਾ ਲਓ ਜੀ ਛਪੰਜਾ, ਅੱਠ ਸੱਤ ਛਪੰਜਾ। ਮੈਂ ਕਿਹਾ ਮੈਂ ਕਿੰਨੀ ਕਹਿਣਾ? ਕਹਿੰਦੇ ਤਿੰਨ ਦਿਨਾਂ 'ਚ ਤੇਤੀ। ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫ਼ਤਾ ਤੇਤੀ ਨਾਲ ਸਰਦਾ, ਇੱਕ ਪਾਸੇ ਛਪੰਜਾ ਘੰਟੇ ਹੈ। ਨਾਲੇ ਤਾਂ ਇੱਕੀ ਘੰਟੇ ਬਚਦੇ ਐ, ਨਾਲੇ ਉਹ ਖੁਸ਼ ਵੀ ਕਮਾਲ ਹੈ ਯਾਰ, ਆ ਮੋਟਰ ਬੰਦ ਕਰਕੇ ਆਈ ਦੀ ਐ, ਇੰਨੀ ਬਿਜਲੀ ਆਮ ਆ ਗਈ। ਅੱਠ ਘੰਟਿਆਂ ਨਾਲ ਪਤਾ ਨਹੀਂ ਕਿਉਂ ਉਹਨਾਂ ਨੇ ਬੈਰ ਪਾ ਰੱਖਿਆ ਹੈ ਯਾਰ। ਸਹੀ ਗੱਲ ਹੈ ਨਾ? ਹਾਂ, ਚਾਰ ਚਾਰ ਦਿਨਾਂ ਦੇਣਗੇ ਬੱਤੀ ਘੰਟੇ, ਮੈਂ ਮੰਗਦਾ ਤੇਤੀ ਘੰਟੇ, ਇਧਰੋਂ ਘੰਟੇ ਦਾ ਹੀ ਫਰਕ ਪਿਆ, ਪਰ ਜਿਹੜੇ ਤਿੰਨ ਦਿਨ ਉਹ ਨੇ ਨਹੀਂ ਚਲਾਉਣੀ ਉਹ ਕਿੱਧਰ ਗਏ ਫਿਰ?
ਇਸ ਲੈਵਲ ਤੇ ਸੋਚਦੇ। ਬਿਜਲੀ ਵੀ ਬਚਾਉਣੀ ਹੈ, ਥੱਲੋਂ ਪਾਣੀ ਵੀ ਬਚਾਉਣਾ ਹੈ, ਪਰ ਤੁਹਾਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ, ਤੁਹਾਡੀ ਫਸਲ ਵੀ ਚੱਕਣੀ ਹੈ, ਦੇਸ਼ ਪੰਜਾਬ ਦਾ ਵੀ ਨਾਮ ਰੌਸ਼ਨ ਕਰਨਾ। ਕਹਿੰਦੇ ਛੱਬੀ ਜਨਵਰੀ ਦੀ ਝਾਕੀ ਨਹੀਂ ਹੋਊ ਪੰਜਾਬ ਦੀ। ਮੈਂ ਕਿਹਾ ਮਨਾ ਲਓਗੇ ਸਾਡੇ ਬਿਨਾਂ ਫਿਰ? ਛੱਬੀ ਜਨਵਰੀ, ਪੰਦਰਾਂ ਅਗਸਤ ਸਾਡੇ ਬਿਨਾਂ ਮਨਾ ਲਓਗੇ? ਸਾਡੇ ਕੋਲ ਤਾਂ ਨੱਬੇ ਪਰਸੈਂਟ ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ 'ਚ ਨੇ, ਕਾਰਗਿਲ 'ਚ ਨੇ, ਗਦਰੀ ਬਾਬਿਆਂ ਕੋਲ ਨੇ, ਕਰਤਾਰ ਸਰਾਭਿਆਂ ਕੋਲ ਨੇ। ਤੇ ਤੁਸੀਂ ਸਾਡੇ ਬਿਨਾਂ ਮਨਾ ਲਓਗੇ? ਉਹੀ ਝਾਕੀਆਂ ਪਹਿਲਾਂ ਤਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ ਨਾ, ਐਵੇਂ ਡੂਮਣੇ 'ਚ ਡਲਾ ਮਾਰ ਲਿਆ ਉਹਨਾਂ ਨੇ। ਪਹਿਲਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ, ਹੁਣ ਮੈਂ ਦਸ ਬਣਾ ਰੱਖੀਆਂ ਨੇ, ਪੂਰੇ ਪੰਜਾਬ 'ਚ ਫਿਰਦੀਆਂ ਨੇ, ਸਾਰੇ ਪੰਜਾਬ ਨੂੰ ਦਿਖਾਉਂ ਵੀ ਭਗਤ ਸਿੰਘ, ਮਾਈ ਭਾਗੋ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਮਹਾਰਾਜਾ ਰਣਜੀਤ ਸਿੰਘ, ਜਲਿਆਂਵਾਲਾ ਬਾਗ, ਆਹ ਸਾਰਾ ਦਿਖਾਉਂ। ਕਰ ਲਓ ਮੇਰਾ ਕੀ ਕਰੋਗੇ? ਇਹ ਅਸਲ 'ਚ ਨਾ ਵੀ ਇਦੋਂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ, ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ। ਐਂ ਕਹਿੰਦੇ ਅੱਛਾ ਜੀ, ਚੰਗਾ ਜੀ, ਮਤਰੇਈ ਮਾਂ ਵਾਲਾ ਸਲੂਕ ਹੈ ਜੀ, ਧੰਨਵਾਦ ਜੀ।